Waheguru g ਕਾ ਖਾਲਸਾ, Waheguru g ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਜਥਾ ਸ੍ਰੀ ਪਹੁਵਨ ਸਾਹਿਬ ਤੋਂ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਨੂੰ ਆਇਆ ਸੀ, ਉਹ ਲੋਕਲ ਦਰਸ਼ਨਾਂ ਨੂੰ ਵੀ ਹੋ ਆਇਆ ਵਾ। ਬਾਬਾ ਨਾਮਦੇਵ ਜੀ ਦੇ ਦਰਸ਼ਨ ਹੋ ਗਏ ਆ। ਹੋਰ ਵੀ ਸੰਗਤਾਂ ਨੇ ਬਾਹਰ ਅੰਦਰ ਜਿੱਥੇ ਵੀ ਲੋਕਲ ਗੁਰਦੁਆਰੇ ਆ, ਗੁਰੂ ਘਰ ਦੇ ਦਰਸ਼ਨ ਕੀਤੇ ਆ। ਦਰਸ਼ਨ ਕਰਕੇ ਸੰਗਤਾਂ ਨਿਹਾਲ ਹੋਈਆਂ ਤੇ ਬੜੀ ਖੁਸ਼ੀ ਦੇ ਨਾਲ ਸੰਗਤਾਂ ਬੜੇ ਮਜ਼ੇ ਨਾਲ ਇੰਜੋਏ ਕਰ ਰਹੀਆਂ। ਤੇ ਕੱਲ੍ਹ ਨੂੰ ਨਾਨਕ ਝੀਰਾ ਦਾ ਪ੍ਰੋਗਰਾਮ ਆ। ਅੱਜ ਥੋੜ੍ਹਾ ਫਰੀ ਦਾ ਟਾਈਮ ਸੀ ਤੇ ਸੰਗਤ ਦਾ ਵਿਚਾਰ ਬਣਿਆ, ਇਹ ਜੋ ਆ ਗੁਰੂ ਘਰ ਵੱਲੋਂ ਮਿਊਜ਼ੀਅਮ ਬਣਾਇਆ ਗਿਆ ਜੀ, ਤੇ ਉਹਦੇ ਦਰਸ਼ਨ ਕਰਨ ਆਏ ਆ। ਤੇ ਸੰਗਤਾਂ ਨੇ ਅੰਦਰੋਂ ਦਰਸ਼ਨ ਕਰਕੇ ਗੁਰੂ ਘਰ ਦੀਆਂ ਇਤਿਹਾਸ ਤੋਂ ਜਾਣਕਾਰੀ ਲਈ ਤੇ ਨਿਹਾਲ ਹੋਈਆਂ। ਬੜੀ ਖੁਸ਼ੀ ਹੋਈ ਆ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਸੰਗਤ ਜੀ ਆਉਣ ਵਾਲੇ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਹੁੰਦਾ ਵਾ, ਪਤਾ ਲੱਗਦਾ ਵਾ। ਤੇ ਹੁਣ ਸੰਗਤਾਂ ਨੇ ਸਾਰਾ ਆਪਣਾ ਅੰਦਰੋਂ ਬਾਹਰੋਂ ਸਾਰੇ ਦਰਸ਼ਨ ਕਰਕੇ ਤੇ ਬਾਹਰ ਬੈਠ ਕੇ ਤੇ ਆਰਾਮ ਕਰ ਰਹੀਆਂ ਨੇ, ਨਾਲ ਚਲੋ ਦਰਸ਼ਨ ਮੇਲੇ ਕਰ ਰਹੀਆਂ, ਇੰਜੋਏ ਕਰ ਰਹੀਆਂ, ਬਾਹਰ ਬੈਠੀਆਂ। Waheguru g ਕਾ ਖਾਲਸਾ, Waheguru ji ਕੀ।